ਮੈਂ Jassabhaloor ਵਾਲਾ ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Kabaddi zero zero one ਦੇ ਉੱਤੇ। ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ SUBSCRIBE ਕਰ ਦਿਓ ਤੇ ਨਾਲ ਹੀ ਬੈਲ ਦੇ ਆਈਕੋਨ ਨੂੰ ਦਬਾ ਲਓ, ਤਾਂ ਜੋ ਕਬੱਡੀ ਦੀ ਹਰੇਕ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਅਤੇ ਨਾਲ ਹੀ ਸਾਡੇ ਫੇਸਬੁੱਕ ਪੇਜ Kabaddi zero zero one ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਦਿਓ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਜਾਣਕਾਰੀ ਲੈ ਕੇ ਆਏ ਹਾਂ ਸ਼ੀਲੂ ਤੇ ਗੁਰਵਿੰਦਰ ਘਾਂਗੇ ਵਾਲੇ ਦੀ, ਕਿਸ ਟੀਮ 'ਚ ਖੇਡਣਗੇ। ਪੂਰੀ ਚੋਟੀ ਦੀ ਟੀਮ ਬਣੀ ਹੋਈ ਹੈ ਦੋਸਤੋ, ਤੇ ਨਾਲ ਇੱਕ ਟੀਮ ਹੋਰ ਵੀ ਦੱਸਾਂਗੇ, ਸੰਘੇੜਿਆਂ ਦੇ Kabaddi cup ਦੀ ਜਾਣਕਾਰੀ ਦੇਵਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਹਾਂਜੀ ਦੋਸਤੋ, ਅੱਜ ਪਿੰਡ Sanghera ਜ਼ਿਲ੍ਹਾ ਬਰਨਾਲਾ ਵਿਖੇ Kabaddi cup ਹੋਣ ਜਾ ਰਿਹਾ, ਜਿੱਥੇ ਕਬੱਡੀ ਓਪਨ ਦੇ ਮੈਚ ਹੋਣਗੇ। ਤਿੰਨ ਪਲੇਅਰ ਬਾਹਰੋਂ ਖੇਡਣਗੇ। ਪਹਿਲਾ ਇਨਾਮ ਇਕਹੱਤਰ ਹਜ਼ਾਰ, ਦੂਜਾ ਪਹਿਲਾ ਸੌਰੀ ਇੱਕ ਲੱਖ, ਦੂਜਾ ਇਕਹੱਤਰ ਹਜ਼ਾਰ, ਬੈਸਟਾਂ ਨੂੰ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤੇ ਜਾਣਗੇ। ਲਾਈਵ ਤਿੰਨ ਸੌ ਪੈਂਹਠ 'ਤੇ ਦਿਖਾਇਆ ਜਾਵੇਗਾ। ਜੇਕਰ ਟੀਮਾਂ ਦੀ ਗੱਲ ਕਰੀਏ, ਪਹਿਲੀ ਟੀਮ ਬਣੀ ਹੋਈ ਦੋਦੇ ਦੀ, ਜਿਸ ਵਿੱਚ ਰੁਪਿੰਦਰ ਦੋਦਾ, ਸੰਦੀਪ ਦੋਦਾ, ਘੋੜਾ ਦੋਦਾ, ਕਾਲਾ ਬੁੱਟਰ, ਲਵਲੀ, ਗਗਨ ਸੂਰੇਵਾਲਾ, ਵਿੱਕੀ ਹਰੀਕੇ ਤੇ ਮੇਸ਼ੀ ਹਰਖੋਵਾਲ ਖੇਡਣਗੇ ਦੋਸਤੋ। ਇਹ ਟੀਮ ਵੀ ਸੰਘੇੜੇ ਦੇ Kabaddi cup 'ਤੇ ਖੇਡੇਗੀ। ਜੇਕਰ ਅਗਲੀ ਟੀਮ ਦੀ ਗੱਲ ਕਰੀਏ ਤਾਂ ਟੀਮ ਬਣੀ ਹੋਈ ਹੈ ਘਾਂਗੇ ਦੀ, ਜਿਸ ਵਿੱਚ ਗੁਰਵਿੰਦਰ ਘਾਂਗਾ, ਭਾਊ ਘਾਂਗਾ, ਨੀਟਾ ਤੇ ਵੀਰਾ ਘਾਂਗਾ, ਸ਼ੀਲੂ ਬਾਹੂ ਅਕਬਰਪੁਰ, ਅੰਬਾ ਸੌਰ ਸਿੰਘ ਤੇ Deepdaburji ਵਾਲਾ ਖੇਡਣਗੇ ਦੋਸਤੋ ਸੰਘੇੜੇ ਦੇ ਕੱਪ 'ਤੇ। ਇਹ ਸੀ ਦੋਸਤੋ ਹੁਣ ਤੱਕ ਟੀਮਾਂ ਦੀ ਜਾਣਕਾਰੀ ਜੋ ਆਪਾਂ ਨੂੰ ਮਿਲੀ। ਜੇ ਅਗਰ ਹੋਰ ਟੀਮਾਂ ਦੀ ਜਾਣਕਾਰੀ ਮਿਲਦੀ ਆਪਾਂ ਤੁਹਾਡੇ ਨਾਲ ਅਗਲੀ ਵੀਡੀਓ 'ਚ ਸਾਂਝੀ ਕਰਾਂਗੇ। ਜੇਕਰ ਚੈਨਲ ਨੂੰ SUBSCRIBE ਨਹੀਂ ਕੀਤਾ, SUBSCRIBE ਕਰ ਲਓ, ਨਾਲ ਹੀ ਬੈਲ ਦਾ ਆਈਕਨ ਦਬਾ ਲਓ। ਦੋਸਤੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ।